ਹਾਂਜੀ ਦੋਸਤੋ, ਕੀ ਹਾਲ ਆ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਵੀਡੀਓ 'ਚ ਗੱਲ ਕਰਨ ਵਾਲੇ ਆ ਕਿ ਜਿਹੜੇ ਵੀਰਾਂ ਨੇ ਸਰਦੀਆਂ ਵਿੱਚ ਹੁਣ ਆਂਡਿਆਂ ਵਾਸਤੇ ਘਰੇ ਮੁਰਗੀਆਂ ਰੱਖਣੀਆਂ ਨੇ, ਦੇਸੀ ਜਾਂ ਕੋਈ ਵੀ ਫਾਰਮੀ, ਕੋਈ ਵੀ ਮੁਰਗੀਆਂ ਰੱਖਣੀਆਂ ਨੇ, ਉਹ ਕਈ ਵੀਰਾਂ ਕੋਲ ਜਗ੍ਹਾ ਦੀ ਬਹੁਤ ਪ੍ਰੋਬਲਮ ਹੁੰਦੀ ਆ। ਕਈ ਵੀਰਾਂ ਦੇ ਘਰ ਛੋਟੇ ਹੁੰਦੇ ਨੇ, ਉਹ ਨੀਚੇ ਰੱਖ ਨਹੀਂ ਸਕਦੇ। ਸੋ ਆਪਾਂ ਛੱਤ ਤੇ ਕਿਵੇਂ ਛੋਟਾ ਜਿਹਾ ਸੈਟਅਪ ਬਣਾ ਕੇ ਇਹਨਾਂ ਨੂੰ ਰੱਖ ਸਕਦੇ ਹਾਂ, ਉਹ ਤੁਹਾਡੇ ਨਾਲ ਆਪਾਂ ਗੱਲਾਂ ਬਾਤਾਂ ਸ਼ੇਅਰ ਕਰਾਂਗੇ। ਕਈ ਵੀਰ ਕਹਿੰਦੇ ਨੇ ਕਿ ਛੱਤ ਤੇ ਗਰਮੀ ਜਾਂ ਠੰਡ ਦੀ ਪ੍ਰੋਬਲਮ ਆਉਂਦੀ ਆ ਜਾਂ ਨਹੀਂ, ਉਹ ਆਪਾਂ ਸਾਰੀਆਂ ਅੱਜ ਇਸ ਵੀਡੀਓ ਵਿੱਚ ਤੁਹਾਡੇ ਨਾਲ ਗੱਲਾਂ ਸ਼ੇਅਰ ਕਰਾਂਗੇ। ਸੋ ਵੀਡੀਓ ਨਾਲ ਅੰਤ ਤੱਕ ਬਣੇ ਰਹੋ। ਸੋ ਜਿਹੜੇ ਮੇਰੇ ਵੀਰ ਛੱਤ ਤੇ ਰੱਖਣਾ ਚਾਹੁੰਦੇ ਨੇ ਮੁਰਗੇ ਜਾਂ ਮੁਰਗੀਆਂ, ਉਹ ਰੱਖ ਸਕਦੇ ਨੇ, ਇਹ 'ਚ ਕੋਈ ਪ੍ਰੋਬਲਮ ਨਹੀਂ। ਜਿਸ ਤਰ੍ਹਾਂ ਤੁਸੀਂ ਆਪਣਾ ਸੈਟਅਪ ਦੇਖ ਰਹੇ ਹੋਵੋਗੇ, ਇਹ ਨਾ ਪੂਰਾ ਛੱਤ ਉੱਪਰ ਹੀ ਬਣਿਆ ਹੋਇਆ। ਇਹ ਦੇਖੋ, ਇਹ 10 ਫੁੱਟ ਇਸ ਤਰ੍ਹਾਂ, 10 ਫੁੱਟ ਇੱਧਰ ਨੂੰ ਹੈਗਾ ਤੇ 3.5 ਫੁੱਟ ਇੱਧਰ ਨੂੰ ਹੈਗਾ। ਇਹ 'ਚ 40 ਤੋਂ 50 ਮੁਰਗੀਆਂ ਆਰਾਮ ਨਾਲ ਰਹਿ ਸਕਦੀਆਂ ਨੇ, ਵਿੱਚ ਹੀ ਮੁਰਗੇ ਮੁਰਗੀਆਂ ਆਰਾਮ ਨਾਲ ਰਹਿ ਸਕਦੇ ਨੇ ਇਹ 'ਚ। ਜਿਹੜੀ ਸਰਦੀ ਜਾਂ ਗਰਮੀ ਦੀ ਗੱਲ ਆ, ਕਈ ਵੀਰ ਪੁੱਛਦੇ ਨੇ ਕਿ ਸਰਦੀ ਜਾਂ ਗਰਮੀ 'ਚ ਕੋਈ ਪ੍ਰੋਬਲਮ ਤਾਂ ਨਹੀਂ ਆਉਂਦੀ ਏ। ਸੋ ਸਰਦੀ 'ਚ ਜਿਹੜਾ ਆਪਾਂ ਇਹ ਵਿੰਡੋਆਂ ਰੱਖਦੇ ਹੁੰਦੇ ਆ ਇਹ 'ਚ, ਇਹ ਕਵਰ ਕਰ ਸਕਦੇ ਆਪਾਂ ਇਸ 'ਤੇ ਪੱਲੀ ਪਾ ਕੇ ਜਾਂ ਕੋਈ ਵੀ ਕਾਗਜ਼ ਪਾ ਕੇ। ਸੋ ਹਵਾ ਨਾ ਬਸ ਕ੍ਰੋਸ ਹੋਵੇ, ਹੋਰ ਕੋਈ ਪ੍ਰੋਬਲਮ ਨਹੀਂ ਹੈਗੀ, ਆਰਾਮ ਨਾਲ ਇਹ 'ਚ ਰਹਿ ਜਾਂਦੇ ਨੇ ਇਹ। ਅਤੇ ਗਰਮੀ 'ਚ ਇਹ ਰੌਸ਼ਨਦਾਨ ਪੂਰੇ ਖੁੱਲ੍ਹੇ ਹੋਣੇ ਚਾਹੀਦੇ ਨੇ ਤਾਂ ਕਿ ਹਵਾ ਕ੍ਰੋਸ ਹੋ ਸਕੇ ਦੋਨੇ ਪਾਸੇ। ਜਿਸ ਤਰ੍ਹਾਂ ਤੁਸੀਂ ਇਹ ਦੇਖ ਰਹੇ ਹੋ ਤੇ ਉਹ ਦੇਖ ਰਹੇ ਹੋ, ਇੱਧਰ ਦੀ ਹਵਾ ਪੈ ਕੇ ਉੱਧਰ ਦੀ ਕ੍ਰੋਸ ਹੋ ਜੂ, ਉੱਧਰ ਦੀ ਹਵਾ ਪੈ ਕੇ ਇੱਧਰ ਦੀ ਕ੍ਰੋਸ ਹੋ ਜੂ। ਇਸ ਤਰ੍ਹਾਂ ਤੁਸੀਂ ਛੱਤ ਤੇ ਬਣਾ ਸਕਦੇ ਹੋ। ਕਈ ਵੀਰਾਂ ਦੇ ਮੇਰੇ ਕੋਲ ਫੋਨ ਆਏ ਸੀ, ਕਹਿੰਦੇ ਇਸ ਵਿਸ਼ੇ ਤੇ ਵੀਡੀਓ ਬਣਾਓ ਤਾਂ ਕਿ ਸਾਨੂੰ ਪਤਾ ਲੱਗ ਸਕੇ, ਜਿਨ੍ਹਾਂ ਦੇ ਘਰਾਂ 'ਚ ਨੀਚੇ ਥਾਂ ਨਹੀਂ ਹੁੰਦਾ, ਉਹ ਆਰਾਮ ਨਾਲ ਰੱਖ ਸਕਦੇ ਨੇ, ਇਸ 'ਚ ਕੋਈ ਪ੍ਰੋਬਲਮ ਨਹੀਂ। ਸੋ ਜਿਹੜਾ ਆਪਾਂ ਗੇਟ ਲਾਉਣੇ ਆ ਜਾਂ ਵਿੰਡੋ ਲਾਉਣੇ ਆ, ਉਹ ਵਧੀਆ ਹੋਣੇ ਚਾਹੀਦੇ ਨੇ ਤਾਂ ਕਿ ਉੱਪਰ ਬਿੱਲੀ, ਕੁੱਤਾ ਜਾਂ ਕੋਈ ਵੀ ਜਾਨਵਰ ਇਹਨਾਂ ਨੂੰ ਤੋੜ ਨਾ ਸਕੇ। ਇਹ ਆਪਾਂ ਪੂਰਾ ਤਸੱਲੀ ਬਖਸ਼ ਬਣਾਉਣਾ ਤੇ ਉੱਪਰ ਇਹਦੇ ਆਪਾਂ ਚਾਦਰਾਂ ਵੀ ਪਾ ਸਕਦੇ ਹੈਗੇ ਖਰਚਾ ਘੱਟ ਕਰਨ ਲਈ, ਤੇ ਜੇ ਆਪਾਂ ਪਾ ਸਕਦੇ ਹਾਂ ਤਾਂ ਲੈਂਟਰ ਵੀ ਪਾ ਸਕਦੇ ਹਾਂ, ਪਰ ਲੈਂਟਰ ਦੀ ਲੋੜ ਨਹੀਂ। ਇਸ 'ਤੇ ਮੇਰਾ ਟੋਟਲ ਖਰਚਾ 5000 ਰੁਪਏ ਟੋਟਲ ਖਰਚਾ ਆਇਆ ਸੀਗਾ ਇਹ ਸੈਟਅਪ ਬਣਾਉਣ ਲਈ, ਛੋਟਾ ਜਿਹਾ ਸੈਟਅਪ ਬਣਾਉਣ ਲਈ। ਸੋ ਤੁਸੀਂ ਵੀ ਇਸ ਤਰ੍ਹਾਂ ਦਾ ਸੈਟਅਪ ਬਣਾ ਸਕਦੇ ਹੋ। ਜਿਨ੍ਹਾਂ ਦੇ ਘਰ ਦੇ ਨਹੀਂ ਮੰਨਦੇ ਹੁੰਦੇ ਵੀ ਨੀਚੇ ਮੁਰਗੀਆਂ ਨਹੀਂ ਰੱਖਣੀਆਂ, ਉਹ ਆਪਾਂ ਛੱਤ 'ਤੇ ਰੱਖ ਸਕਦੇ ਹੈਗੇ।
ਸੋ ਇਦਾਂ ਦੀਆਂ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਜਿਸ ਵਿਸ਼ੇ ਤੇ ਵੀ ਤੁਹਾਨੂੰ ਵੀਡੀਓ ਚਾਹੀਦੀ ਹੁੰਦੀ ਆ, ਆਪਾਂ ਉਸ ਵਿਸ਼ੇ ਤੇ ਤੁਹਾਨੂੰ ਵੀਡੀਓ ਬਣਾ ਕੇ ਦਵਾਂਗੇ। ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ ਜੀ।